ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਸ਼ੂ ਮੇਲਾ ਧਨੌਲੇ ਤੋਂ, ਜਿਹੜਾ ਦੋਸਤੋ ਧਨੌਲੇ ਮੇਲਾ ਚੱਲਦਾ। ਪਹਿਲੇ ਨੰਬਰ ਤੇ ਦੋਸਤੋ ਜਿਹੜਾ ਕੱਟਾ ਆਇਆ, ਉਸ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਚੱਲ ਲਿਆ ਗੱਡੀ ਤੂੰ।
ਦੇਖ ਸਕਦੇ ਬਾਈ, ਮਾੜੀ ਜੀ ਦੱਸ ਦੇ ਆ ਡਿਟੇਲ।
ਚਾਹ ਪੀ ਲਈਏ ਯਾਰ।
ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਗੁਰਪਿਆਰ ਸਿੰਘ, ਪਿੰਡ ਤੁੰਬੜ ਵੀਰੇ।
ਪਿੰਡ ਬਾਈ? ਠੀਕ ਆ, ਤੇ ਜ਼ਿਲ੍ਹਾ ਕਿਹੜਾ ਰਹਿ ਜਾਂਦਾ?
ਫਿਰੋਜ਼ਪੁਰ ਵੀਰੇ।
ਠੀਕ ਆ ਬਾਈ ਜੀ, ਇਹ ਕ- ਪਹਿਲੇ ਨੰਬਰ ਤੇ ਆ?
ਹਾਂਜੀ, ਪਹਿਲੇ ਨੰਬਰ ਤੇ ਵੀਰੇ।
ਅਹ ਕਿਹੜੀ ਕੈਟਾਗਰੀ ਚੋਂ ਆਇਆ ਇਹ?
ਤੇ ਨੀਲੀ ਦਾ ਵੀ ਛੇ ਮਹੀਨੇ ਤੋਂ ਛੇ ਮਹੀਨੇ ਤੋਂ ਸਾਲ ਤੱਕ ਵੀਰੇ।
ਨੀਲ ਹਾਂ, ਛੇਆਂ ਤੋਂ ਸਾਲ ਵਾਲੀ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨਾ ਦੁੱਧ ਸੀ ਇਹਦੀ ਮਾਂ ਹੇਠਾਂ?
ਅਠਾਰਾਂ ਕਿਲੋ ਸੀਗਾ ਵੀਰੇ।
ਆਪ ਕਿਹੜੇ ਸੀਮਨ ਦਾ ਇਹ?
ਇਹ ਸੀ ਆਰ ਬੀ ਚਾਰ ਸੌ ਅੱਸੀ ਦਾ ਵੀਰੇ।
ਠੀਕ ਆ ਜੀ, ਦੇਖ ਸਕਦੇ ਦੋਸਤੋ, ਬਹੁਤ ਤੋਰ ਤੇ ਵੀ ਕੱਦ ਕਾਠ ਵੀ ਚੰਗਾ, ਪਲਿਆ ਸਮਾਂ ਬਹੁਤ ਚੰਗਾ ਗਾ ਦੋਸਤੋ। ਬਾਕੀ ਮਾਰਕਿੰਗ ਦੇਖ ਸਕਦੇ, ਬਹੁਤ ਜਾਇਜ਼ ਜਾਇਜ਼। ਤੇ ਬਾਕੀ ਦੋਸਤੋ ਇਹ ਜੱਜਾਂ ਨੇ ਪਾਸ ਕੀਤਾ ਗਾ, ਪਹਿਲੇ ਨੰਬਰ ਤੇ ਆਇਆ। ਬਾਕੀ ਅੱਖ ਦੇਖ ਸਕਦੇ ਗੁਲਾਬੀ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।